ભદ્રમાં ઘોડાની ઘુમરીઓ વાગી બ્રાહ્મણની એકાએક નાગબાઈને ત્યાં આવી પહોંચ્યો ને તે કે મારું મોણિયા ખાલી કરો માં નાગબાઈ ઘણું સમજાવે ઘણું સમજાવે પણ માંડલી એકનો નો બે નો થાય છેવટે ઠપકા રૂપે ઠપકા રૂપે પણ સમજાવે છે કે માંડલી માની જાય છતાં ਤਾਰੇ ਮਾਥੇ ਜੁਨਾ ਨੂੰ ਤਾਜ ਨਹੀਂ ਵੜੇ ਰਾਜ ਰਣਾਂ ਰਹਿ ਗਿਆ ਕਾਇ ਮਾਥੇ ਆ ਜੁਨਾ ਨੂੰ ਜ ਤਾਜ ਹੈ ਨ ਵਿਚਾਰਨ ਜਗਤ ਭਾਰੀ ਦੇਣ ਚ ਮੰਗੇ ਤਾਰੇ ਮਾਥੇ ਜੁਨਾ ਨੂੰ ਤਾਜ ਜੇ ਰਾਗ ਰਾਣਾ ਹੀ ਰਹਿ ਗਿਆ ਮਹਿਮਾਨ ਜੋ ਕੁ ਆਜ ਮੋਣੀਏ ਮੈਂ ਤਾਰਾ ਵਲ ਧੀ ਵਲਣ ਲਿਆ ਮਹਿਮਾਨ ਜੋ ਕੁ ਆਜ ਮੋਣੀਏ ਮੈਂ ਤਾਰਾ ਵਲ ਧੀ ਵਲਣ ਲਿਆ ਬਰਮਾਇਰਾ ਤੂੰ ਨਾ ਗਬਾਇ ਨਾ ਨੇਹ ਮਾਂ ਮਰਮੇ ਇਰਾ ਨੂੰ ਲਾੜੋ ਤੂੰ ਨਾ ਗਬਾਇ ਨਾ ਨੇਹ ਮਾਂ ਰਜ ਬੰਦ ਮੁਨੀ ਨੇ ਰੋਮ ਮਾਂ ਆਜ ਰੋੜਾ ਮਾਰ ਰਜ ਬੰਦ ਮੁਰੀ ਜੀ ਜੀ

Indonesia is running from his mental health, an healthy wife is running away from his highness doon anything, итайlly is running away from their problems on his developed way topower in his home. I can't be what i am going to ਮਾਣ ਲੈ ਕਿ ਨਦੀ ਮੇ ਫੇਰ ਮਾਨਿਓ ਗੰਗਾ ਜਲ ਅਨੇ ਤਾਰਾ ਨਾਮ ਮਾ ਭਾਵੀ ਸ਼ਬਦ ਲਾਗੇ ਭਿਆਨ ਨੰ ਕਰ ਹਵੇ ਵੈਣ ਕੈਨੇ ਬੋਲਵਾ ਨਕਰ ਵੇਟਾਇ ਜਸ ਮਰ ਵੈਣ ਮਨ ਧਰ ਬਾਈ ਜਸ ਥੁਰ ਮਾ ਕਿਮ ਜਸੋ ਨਾ ਤੇ ਮੋਣੀਓ ਜੁਨਾਗੜ ਮਾ ਆਵੇ ਪਰ ਕਾਲ ਨੂੰ ਦੀ ਉਗੇ ਨ ਤਾਰੇ ਆਖਾ ਲਾ ਪਾਟ ਆਈ ਜਾਏ ਤੇ ਜੁਨਾਗੜ ਰੜਵਾ ਦੋ ਤੋ ਲਾਗ ਬਾਈ ਕੋਲੀ ਨੋ ਮਨੇ ਕਰਾਂਗੇ ਬਿਟਾਇ ਜਾਸ ਮਾਰਾ ਵੈਣ ਮਨ ਘਰ ਭਾਈ ਜਾਸ ਆਇਆ ਧੋੜ ਮਾ ਇਹ ਰਗ ਬੱਟ ਨੂੰ ਭੁਲੀਨੇ ਰੋਮ ਮਾ ਆਜ ਰੋੜਵਰਾ मोड़ो जूनो न ਗਾਦਿਏ ਕਉਛੂ ਧਾਣੋ ਕਾਲਨਾ ਤੇ ਰਜ਼ਵਟ ਬੋਲੀ ਤੇ ਰੂਮ ਮੰ ਹਾਜਰੋੜਾ ਨਾ ਮਨ ਲੇ ਕਿ ਜਗਤ ਨੇ ਮਾਨ

ਰਜਗਟੂ ਭੁਲੀਨੇ ਰੋਮ ਮੰ ਰਜਗਟੂ ਭੁਲੀਨੇ ਰੋਮ ਮੰ ਆਜ ਰੋਣਾ ਵਰਾ ਰਜਗਟੂ ਭੁਲੀਨੇ ਰੋਮ ਮੰ ਆਜ ਰੋਣਾ ਵਰਾ